ਉਦਾਂ ਹੀ ਵੇਟਰ ਨੂੰ ਕਿਹਾ, ਮੈਂ ਕਿਹਾ ਭਾਜੀ ਯਾਰ ਭੁੱਖ ਲੱਗੀ, ਟਿੱਕੀ ਤਾਂ ਖਿਲਾ ਦੇ ਇੱਕ ਅੱਧੀ। ਕਹਿੰਦਾ ਭਾਜੀ, ਉਹ ਵੀ ਹਿੰਦੀ ਚ ਬੋਲਿਆ, ਕਹਿੰਦਾ ਭਈਆ ਜੀ ਟਿੱਕੀਆਂ ਤਾਂ ਖਤਮ ਹੋ ਗਈ। ਪਤੰਗ ਲੈਣੇ ਤਾਂ ਪਤੰਗ ਲੈਣ ਵੜ ਗਏ ਹੁਣ ਇਹ। ਲੈ ਲਈ ਆ ਤੇ ਹੁਣ ਆਪਾਂ ਡਾਕਟਰ ਨੂੰ ਦਿਖਾਵਾਂਗੇ ਜਾ। ਆ ਫੌਜੀ ਸਾਹਿਬ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਅਮਰਜੀਤ ਤੇ ਦਿਨ ਦੀ ਸ਼ੁਰੂਆਤ ਹੋਣ ਡਈ ਆ ਅੱਠ ਵਜੇ ਤੇ ਬੱਚੇ ਮਹਿਰਾਜ ਹੁਣ ਉੱਠ ਗਿਆ ਹੈਗਾ, ਥੋੜਾ ਜਿਹਾ ਬਿਮਾਰ ਹੋਇਆ ਪਿਆ ਮਹਿਰਾਜ ਤੇ ਉਹਦੇ ਗਲੇ 'ਚ ਪ੍ਰੋਬਲਮ ਆਈ ਹੈ ਵੀ ਛਾਲੇ ਜਿਹੇ ਬੜੇ ਪਏ ਹੋਏ ਆ, ਤਾਂ ਰਾਤੀ ਉਹਨੇ ਕੱਲ੍ਹ ਦੀ ਰੋਟੀ ਵੀ ਨਹੀਂ ਖਾਧੀ ਹੈਗੀ ਆ ਤੇ ਅਸੀਂ ਅੱਜ ਉਹਨੂੰ ਲੈ ਕੇ ਜਾਵਾਂਗੇ ਹੋਸਪਿਟਲ ਤੇ ਹੁਣ ਮੰਗਣ ਡਿਆ ਹੈਗਾ ਦੁੱਧ ਉਹ ਤੇ ਉਹਨਾਂ ਵਾਸਤੇ ਦੁੱਧ ਤਾਂ ਕਰਦੀ ਪਈ ਆ। ਆਵਾਜ਼ ਹਜੇ ਤੱਕ ਸੁੱਤਾ ਹੀ ਹੈ ਕਿਉਂਕਿ ਰਾਤੀ ਉਹ ਸੁੱਤਾ ਹੀ ਬਾਰਾਂ ਵਜੇ ਹੈ ਨਾ, ਬਾਰਾਂ ਸਾਢੇ ਬਾਰਾਂ ਵਜੇ ਸੁੱਤਾ ਸੀਗਾ।
ਹੂੰ ਰਾਤੀ ਆਪਾਂ ਰਾਤੀ ਆਪਾਂ ਦੇਖੀ ਫਿਲਮ ਪੁਸ਼ਪਾ ਰਾਜ ਤੇ ਮੇਰਾ ਗਲਾ ਵੀ ਨਹੀਂ ਠੀਕ ਹੈਗਾ ਤੇ ਮਹਾਰਾਜ ਦਾ ਵੀ ਨਹੀਂ ਠੀਕ ਹੈਗਾ ਤੇ ਅੱਜ ਆਪਾਂ ਹਸਪੀਟਲ ਜਾਵਾਂਗੇ ਤੇ ਦਵਾਈ ਲੈ ਕੇ ਆਵਾਂਗੇ।
ਹਾਂ,
ਤੇ ਆਹ ਮਹਾਰਾਜ ਬੈਠਾ। ਮਹਾਰਾਜ, ਕੀ ਗੱਲ ਹੋਈ? ਇਹ ਟੀਵੀ ਦੇਖਣ ਦੇ, ਮੈਂ ਆ ਕੇ ਟੀਵੀ ਬੰਦ ਕਰਤਾ। ਮਹਾਰਾਜੋ, ਕੀ ਗੱਲ ਕੀ ਗੱਲ ਹੋਈ ਹੈਂ? ਕੀ ਗੱਲ ਹੋਈ? ਅਬੂ ਓਏ, ਅਬੂ, ਅਬੂ, ਅਬੂ ਅਬੂਲੀ ਰਾਤੀ ਸੌਂਦਾ ਨਹੀਂ ਤੇ ਹੁਣ ਉੱਠਦਾ ਨਹੀਂ। ਇਹਨੂੰ ਰਹਿਣ ਦੋ, ਸੁੱਤਾ ਹੈ ਤੱਕ। ਹੱਸਦਾ ਹੱਸਦਾ ਹੱਸਦਾ, ਕਿੱਧਰ ਨੂੰ ਕਰਕੇ ਹੱਸਦਾ? ਇੱਧਰ ਨੂੰ ਕਰਕੇ ਹੱਸ, ਇੱਧਰ ਨੂੰ ਕਰਕੇ ਹੱਸਦਾ, ਉਹਦੇ ਉਹਦੇ ਹੱਸਦਾ। ਚਲੋ ਉਹਨੂੰ ਸੌਣ ਦੋ ਘੜੀ ਕੁ। ਇਹਨੂੰ ਟੀਵੀ ਦੇਖਣ ਦੋ। ਜੀ ਕੀ ਬਣ ਲੱਗਾ ਫੇ?
ਅੱਜ ਨਾਸ਼ਤੇ ਦੇ ਵਿੱਚ ਬਣਨ ਲੱਗੇ ਹੈਗੇ ਆ, ਸਬਜ਼ੀ ਪਈ ਹੋਈ ਸੀਗੀ ਤੇ ਉਹਦੇ ਵਿੱਚ ਬਣਾਉਣ ਲੱਗੀ ਆ ਮੈਂ ਪਰੌਂਠੇ ਆਟੇ 'ਚ ਗੁੰਨ ਕੇ, ਕਿਉਂਕਿ ਸਬਜ਼ੀ ਬਚੀ ਹੋਈ ਸੀ ਗੋਭੀ ਬਰੋਕਲੀ ਦੀ, ਵਿੱਚ ਆਲੂ ਆ।
ਬਰੋਕਲੀ ਵਾਲੇ ਪਰੌਂਠੇ।
ਹਾਂ, ਵਿੱਚ ਧਨੀਆ ਧੁਨੀਆ ਪਾ ਲਿਆ, ਪਿਆਜ਼ ਪਾ ਲਿਆ, ਮਿਰਚਾਂ ਪਾ ਲਈਆਂ ਤੇ ਮੈਂ ਕਿਹਾ ਹੁਣ ਇਹਨੂੰ ਥੋੜ੍ਹੀ ਮੈਸ਼ ਕਰ ਲਈਏ।
ਹੂੰ ਟਾਈਮ ਲੱਗੂ ਨਾ ਇਹ ਤਾਂ।
ਹਮ, ਹੁਣ ਟਾਈਮ ਤਾਂ ਲੱਗਣਾ ਹੀ ਹੈ ਥੋੜ੍ਹਾ ਜਿਹਾ।
ਚਲ ਬਣਾਓ। ਰੋਟੀਆਂ ਬਣਨੀਆਂ ਸਟਾਰਟ ਹੋ ਗਈਆਂ। ਹੁਣ ਤੁਹਾਨੂੰ ਖਾ ਕੇ ਦੱਸਾਂਗੇ ਕਿੱਦਾਂ ਦੀਆਂ। ਸਾਨੂੰ ਬਸ ਖਾਣ ਪੀਣ ਦਾ ਕੰਮ ਆ, ਸਾਨੂੰ ਹੋਰ ਕੋਈ ਕੰਮ ਨਹੀਂ ਗਾ।
ਇਹ ਡੈਡੀ ਵਾਸਤੇ ਹੈ ਸਿੰਪਲ ਰੋਟੀ, ਕਿਉਂਕਿ ਉਹਨਾਂ ਨੇ ਘੇ ਲਾ ਕੇ ਨਹੀਂ ਖਾਣੀ ਹੈਗੀ, ਦਹੀਂ ਵੀ ਨਹੀਂ ਖਾਣਾ।
ਇਹ ਦੋਵਾਂ ਦੇ ਨਾ ਹੁਣ ਕੁੱਟ ਪਈ ਆ ਤੇ ਸੜਕ ਤੇ ਦੌੜਦੇ ਦੋਵੇਂ ਜਾਣੇ ਇਹ, ਤੇ ਹੁਣ ਇਹਨਾਂ ਡਾਂਗਾਂ ਫਿਰੀਆਂ ਤੇ ਆਰਾਮ ਨਾਲ ਬੈਠੇ ਆ ਹੁਣ। ਕਿੱਥੇ ਪਈ ਆ ਵੀ ਤੇਰੇ? ਆ ਵੀ ਤੇਰੇ ਕਿੱਥੇ ਪਈ ਅਬੂ? ਓਏ, ਹੁਣ ਨਹੀਂ ਬੋਲਦਾ। ਤੇਰੇ ਕਿੱਥੇ ਪਈ? ਮੇਰਾ ਸਾਡਾ ਠੀਕ ਵੀ ਹੈ ਨੀਗਾ ਅੱਜ, ਤੇ ਇਹਨੂੰ ਹਸਪੀਟਲ ਲੈ ਕੇ ਜਾਂਦੇ ਆ, ਦਵਾਈ ਲੈ ਕੇ ਆਉਂਦੇ ਆ। ਪੀਤਾ ਆ।
ਇਹ ਦੇਸੀ ਘੇ ਦੇ ਪਰਾਂਠੀਆਂ ਆ, ਇਸ ਕਰਕੇ ਜਿਹੜੇ ਦੇਸੀ ਘੇ ਵਰਤਦੇ ਆ ਨਾ, ਉਹਨਾਂ ਨੂੰ ਪਤਾ ਹੈਗਾ ਕਿ ਇਹਦੇ ਦੇਸੀ ਘੇ ਚੋਂ ਨਿਕਲਦਾ ਆ ਧੂੰਆਂ।
ਆ ਗਈ ਸਾਡੀ ਰੋਟੀ ਤੇ ਅਭੀ ਖਾਣ ਦਿਆ। ਮਹਾਰਾਜ ਠੀਕ ਨਹੀਂ ਹੈਗਾ, ਇਹ ਕਹਿੰਦਾ ਮੈਂ ਖਾਣੀ ਨਹੀਂ ਗੀ। ਗਏ ਆ ਤੇ ਹੁਣ ਦੌੜੇ ਭੱਜੇ ਫਿਰਦੇ ਆ। ਉਹ ਵੀ ਕਹਿੰਦਾ ਮੈਂ ਵੀ ਜਾਣਾ, ਅਭੀ ਨੂੰ ਵੀ ਲੈ ਚੱਲਦੇ ਆ ਫਿਰ ਹੁਣ, ਹੋਰ ਕੀ ਕਰ ਸਕਦੇ ਆ। ਮਹਾਰਾਜ ਡੇਪਣਾ ਅੱਗੇ ਨੂੰ।
ਮੈਂ ਉਹ ਦਵਾਈ ਲੈ ਕੇ ਆ ਜਾ। ਡੈਡੀ ਜੀ, ਤੇਲ ਫੜਾਇਓ ਆਪਣੇ ਕਮਰੇ ਚੋਂ, ਤੇਲ ਲੈ ਕੇ ਆਇਓ ਆਪਣੇ ਕਮਰੇ ਚੋਂ।
ਆ ਫੌਜੀ ਸਾਹਿਬ। ਤੇ ਤੁਸੀਂ ਕੀ ਲੈ ਕੇ ਆਂਦਾ? ਦੌੜੇ ਤਾਂ ਗਏ ਸੀਗੇ।
ਦੌੜ ਗਈ ਆ, ਤੇਲ ਉਹਨੇ ਆ ਕੱਪੜੇ ਚੱਕ ਲਿਆਈ ਆ।
ਲੋ ਜੀ, ਆਪਾਂ ਪਹੁੰਚ ਗਏ ਆ ਸਰਕਾਰੀ ਹਸਪਤਾਲ।
ਇੱਥੇ ਮੋਟੇ ਨਹੀਂ ਲਾਉ ਲਾਉ। ਅਰੇ ਯਾਰ, ਪੈਸੇ ਤਾਂ ਸਾਡੇ।
ਤੇ ਇੱਥੇ ਵੀ ਪਾਰਕਿੰਗ ਲੈਂਦੇ ਆ ਸਰਕਾਰੀ ਸਰਕਾਰੀ ਜਗ੍ਹਾ ਤੇ। ਪਤਾ ਨਹੀਂ ਕਾਹਦੀ ਪਾਰਕਿੰਗ ਲੈਂਦੇ, ਮੈਨੂੰ ਇਹ ਨਹੀਂ ਸਮਝ ਲੱਗਦੀ ਕਾਹਦੀ ਪਾਰਕਿੰਗ ਲੈਂਦੇ ਸਰਕਾਰੀ ਜਗ੍ਹਾ ਤੇ। ਤੇ ਤੁਸੀਂ ਦੱਸਿਆ ਤਾਂ ਮੈਨੂੰ ਜ਼ਿਆਦਾ ਨਹੀਂ ਪਤਾ ਇਸ ਚੀਜ਼ ਬਾਰੇ ਕਿ ਲੈਂਦੇ ਆ ਕਿ ਨਹੀਂ ਲੈਂਦੇ, ਪਰ ਮੇਰੇ ਹਿਸਾਬ ਨਾਲ ਤਾਂ ਇੱਦਾਂ ਹੋਣਾ ਚਾਹੀਦਾ ਕਿ ਇੱਥੇ ਸਰਕਾਰੀ ਮੁਲਾਜ਼ਮ ਹੋਣੀ ਚਾਹੀਦੀ ਹੈ ਨਾ, ਤਨਖਾਹ ਲੱਗੀ ਹੋਣੀ ਚਾਹੀਦੀ, ਜਿਹੜੇ ਵਧੀਆ ਕਰਕੇ ਗੱਡੀਆਂ ਗੁੱਡੀਆਂ ਲਵਾ ਦੇਣ। ਪਰ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਇਹ ਜਿਹੜੇ ਪੈਸੇ ਲੈਣ ਨਾ ਸਰਕਾਰੀ ਜਗ੍ਹਾ, ਕਿਉਂਕਿ ਇਹ ਕਿਹੜਾ ਕੋਈ ਪ੍ਰਾਈਵੇਟ ਜਗ੍ਹਾ ਹੈ।
ਪਰ ਹਾਂ, ਇਹ ਪਤਾ ਨਹੀਂ ਕਾਹਤੇ ਤੀਹ ਤੀਹ ਰੁਪਈਏ ਲੈ ਲੈਂਦੇ ਆ।
ਉਹ ਫਾਟਕ ਖੋਲ੍ਹਤਾ ਹੈ ਸਾਡੇ ਵਾਲਾ ਉਹਨਾਂ ਨੇ।
ਪੰਜਾਹ ਪਾਪਾ।
ਹੈਗਾ ਸਾਡੇ ਸਕੂਲ ਸੂਏ ਦਾ ਸਰਕਾਰੀ ਹਸਪਤਾਲ।
ਇਹਨਾਂ ਨੂੰ ਬਸ ਖੇਲਣ ਦੀ ਪਈ ਰਹਿੰਦੀ ਆ। ਉਹ ਖੜੇ ਮੈਡਮ ਹੁਣੇ ਪਰਚੀ ਕਟਾਉਣ ਨੂੰ।
ਇਹ ਆ ਜਾ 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 ਜਾ, ਇਹ ਆ ਜਾ ਆ ਜਾ, ਮੇਰਾ ਆ ਜਾ ਜਾ ਜਾ।
ਆ ਗਿਆ ਮੈਡਮ ਪਰਚੀ ਕਟਾ ਕੇ। ਰਾਜ ਦੀ ਦਵਾਈ ਲੈਣ ਚੱਲਾ, ਜਿਹੜਾ ਹਸਪੀਟਲ ਮੈਡੀਕਲ ਸਟੋਰ, ਉੱਥੇ ਤਾਂ ਭੀੜ ਬੜੀ ਆ, ਬਹੁਤ ਜ਼ਿਆਦਾ ਭੀੜ ਆ। ਤੇ ਮੈਂ ਕਿਹਾ ਚੱਲ ਬਾਹਰੋਂ ਲੈ ਲੈਂਦੇ, ਫਿਰ ਡਾਕਟਰ ਨੂੰ ਦਿਖਾ ਲੈਂਦੇ ਦਵਾਈ ਨਾ ਕਿੱਦਾਂ ਦੇਣੀ ਆ। ਵੀ ਲੈ ਲਈ ਆ ਤੇ ਹੁਣ ਆਪਾਂ ਡਾਕਟਰ ਨੂੰ ਦਿਖਾਵਾਂਗੇ ਜਾ ਕੇ, ਹੁਣ ਕਿੱਦਾਂ ਦੇਣੀ ਆ ਨਾ, ਡਾਕਟਰ ਨੂੰ ਪੁੱਛਦੇ ਜਾ ਕੇ। ਆਪਾਂ ਲੈ ਲਈ ਆ ਦਵਾਈ, ਮੈਂ ਰਾਜ ਦੀ ਤੇ ਅਮਰਜੀਤ ਨੇ ਵੀ ਨਾਲ ਹੀ ਲੱਗਦੀ ਆਪਣੀ ਲੈ ਲਈ, ਕਹਿੰਦੀ ਮੈਂ ਵੀ ਦਿਖਾਉਣਾ ਆ। ਮੈਂ ਕਿਹਾ ਚੱਲ ਤੂੰ ਵੀ ਚੈੱਕਅਪ ਕਰਾ ਲਾ ਫੇਰ ਨਾ। ਤੇ ਦਵਾਈ ਅਸੀਂ ਲੈ ਲਈ ਆ ਤੇ ਹੁਣ ਆਪਾਂ ਇੱਥੋਂ ਚੱਲੇ ਆ। ਤੇ ਉੱਧਰੋਂ ਡੈਡੀ ਦਾ ਫੋਨ ਆਇਆ ਸੀਗਾ, ਕਹਿੰਦੇ ਕਿ ਰੀਲਾਂ ਲੈ ਕੇ ਆਇਓ ਨੀਲੀ ਗੂੜੀ, ਦੁਕਾਨ ਤੇ ਰੀਲਾਂ ਖਤਮ ਹੋਈਆਂ ਆ, ਰੀਲਾਂ ਲੈਣ ਆਇਆ ਸੀ ਕਸਟਮਰ ਕੋਈ, ਤੇ ਰੀਲਾਂ ਹੈ।
ਪੈਸੇ ਟੁੱਟੇ।
ਲੋ ਜੀ, ਹੁਣ ਇੱਥੇ ਪਰਚੀ ਕਟਾਉਣੀ ਪੈਣੀ ਆ, ਪਤਾ ਨਹੀਂ ਵੀਹ ਲੈਂਦੇ ਫਿਰ ਤੀਹ ਲੈਂਦੇ ਆ, ਦੇਖਦੇ ਆ ਕਿੰਨੇ ਲੈਂਦੇ ਆ।
ਮੈਂ ਕਹਣਾ ਮੇਰੇ ਤੋਂ ਤਾਂ ਵੀਹ ਤੇ ਤੀਹ ਹੈਗੇ ਆ, ਰਹਿਣ ਦੋ।
ਮਾਂ ਨੋਚ ਖਾ ਚੁੰਗੀਆਂ।
ਕਿੱਥੇ ਨੋ ਤੇ ਗੰਦੇ ਥਾਵੇਂ ਹੱਥ ਮਾਰਨੇ ਤੇ ਇਦਾਂ ਹੀ ਕੁਛ ਹੋਣਾ।
ਨਾ ਫੜੋ।
ਕਿੰਨੇ ਪੈਸੇ?
ਕਿੰਨੇ ਪੈਸੇ?
ਤੀਹ ਰੁਪਏ। ਪਹਿਲਾਂ ਵੀਹ ਲੈਂਦੇ ਸੀਗੇ। ਇਹ ਸਰਕਾਰੀ ਚੀਜ਼ ਪ੍ਰਾਪਰਟੀ ਦੇ ਵੀ, ਸਰਕਾਰੀ ਪ੍ਰਾਪਰਟੀ ਦੇ ਵੀ
ਇਹ ਪਤਾ ਨਹੀਂ, ਦੱਸਿਓ ਸਾਨੂੰ ਵੀ, ਇਹ ਵੀ ਸਾਨੂੰ ਦੱਸਿਓ ਕਿ ਇਹ ਜਾਇਜ਼ ਆ ਕਿ ਨਜਾਇਜ਼ ਆ।
ਇਹ ਕੰਮ ਹੋਣ ਦੇ। ਪਹਿਲਾਂ ਨਾ ਵੀਹ ਲੈਂਦੇ ਸੀਗੇ, ਹੁਣ ਇਹਨੇ ਤੀਹ ਕਰ ਦਿੱਤੇ ਆ। ਹਾਂਜੀ ਜੀ, ਇੱਥੇ ਆ ਨਾ ਵਿਆਹ ਵਾਲੀਆਂ ਗੱਡੀਆਂ ਲੰਘਣ ਡਈਆਂ ਤਾਂ ਸਾਨੂੰ ਆਪਣੇ ਵਿਆਹ ਦੀ ਗੱਲ ਚੇਤੇ ਆ ਗਈ। ਤੇ
ਵਿਆਹ ਦਾ ਚੇ- ਵਿਆਹ ਦਾ ਚੇਤਾ ਆਇਆ ਤੇ ਸਾਡੇ ਨਾਲ ਇੱਧਰੋਂ ਬਰਾਤੀਏ ਚਾਲੀ ਜਾਣੇ ਗਏ ਸੀ ਸਾਰੇ, ਤੇ ਮਤਲਬ ਕਿ ਮੇਰੇ ਯਾਰ ਦੋਸਤ ਸੀਗੇ, ਰਿਸ਼ਤੇਦਾਰ ਸੀ ਥੋੜੇ, ਮਤਲਬ ਟੋਟਲ ਕਿ ਆਪਾਂ ਪੈਂਤੀ ਕਿ ਚਾਲੀ ਜਾਣੇ ਸੀ ਸਾਰੇ। ਤੇ ਇਹਨਾਂ ਦਾ ਜਿਹੜਾ ਟੱਬਰ ਸੀ ਇਹ ਭਾਰਾ ਸੀਗਾ ਉਹ। ਤੇ ਆਪਾਂ ਪਹੁੰਚੇ ਤੇ ਲਾਵਾਂ ਕਰਾਉਣ।
ਨਹੀਂ ਜੀ, ਫਿਰ ਵੀ ਸੱਤਰ ਕੁ ਜਾਣੇ ਤਾਂ ਸੀਗੇ ਤੁਹਾਡੇ ਵੱਲੋਂ ਮੇਰੇ ਖਿਆਲ, ਸੱਤਰ ਕੁ ਜਾਣੇ ਸੀਗੇ।
ਨਹੀਂ ਨਹੀਂ, ਸੱਤਰ ਜਾਣੇ ਸਨ, ਆਪਾਂ ਲੈ ਕੇ ਆਏ ਨਾ, ਗੱਡੀਆਂ ਆਪਾਂ ਕੀਤੀਆਂ ਸੀਗੀਆਂ। ਤੇ ਉਹ ਕੀਤਾ ਤੇ ਆਪਾਂ ਉਹ ਪਹੁੰਚੇ ਉੱਥੇ ਤੇ ਲਾਵਾਂ ਕਰਨ ਚੱਲ ਗਏ। ਲਾਵਾਂ ਕਰਨ ਚੱਲ ਗਏ ਤੇ ਪਿੱਛੇ ਉਹਨਾਂ ਨੇ ਜਿਹੜੇ ਆਪਣੇ ਸਟਾਲ ਨਹੀਂ ਲਾਉਂਦੇ ਹੁੰਦੇ ਆ, ਟਿੱਕੀਆਂ ਦੇ ਹੋ ਗਏ, ਗੋਲਗੱਪਿਆਂ ਦੇ ਹੋ ਗਏ, ਨਿਊਡਲ, ਤੇ ਉਹ ਲਾਵਾਂ ਕਰਕੇ ਆਪਾਂ ਵਾਪਸ ਆਏ।
ਟਿੱਕੀਆਂ, ਨਿਊਡਲ, ਗੋਲ ਗੱਪੇ।
ਤੇ ਮੈਂ ਉਦਾਂ ਹੀ ਵੇਟਰ ਨੂੰ ਕਿਹਾ, ਮੈਂ ਕਿਹਾ ਭਾਜੀ ਯਾਰ ਭੁੱਖ ਲੱਗੀ, ਟਿੱਕੀ ਤਾਂ ਖਿਲਾ ਦੇ ਇੱਕ ਅੱਧੀ। ਕਹਿੰਦਾ ਭਾਜੀ, ਉਹ ਵੀ ਹਿੰਦੀ ਚ ਬੋਲਿਆ, ਕਹਿੰਦਾ ਭਈਆ ਜੀ ਟਿੱਕੀਆਂ ਤਾਂ ਖਤਮ ਹੋ ਗਈ। ਮੈਂ ਕਿਹਾ ਸਾਰਾ ਸਾਰਾ ਟੱਬਰ ਤਾਂ ਉੱਥੇ ਲਾਵਾਂ ਤੇ ਗਿਆ, ਟਿੱਕੀਆਂ ਕਹਿੰਦੇ ਖਤਮ ਕਰਤੀਆਂ।
ਕੁੜੀ ਵਾਲਿਆਂ ਨੇ
ਤੇ ਕੁੜੀ ਵਾਲੇ ਸਾਰੇ ਟਿੱਕੀਆਂ ਟਿੱਕੀਆਂ ਗੋਲ ਗੱਪੇ ਖਾ ਗਏ ਤੇ ਬਰਾਤੀਆਂ ਵਾਸਤੇ ਕੁਝ ਬਚਿਆ ਨਹੀਂ।
ਸਾਡਾ ਨਹੀਂ, ਕਿਉਂ ਨਹੀਂ ਬਚਿਆ ਹੈਗਾ? ਕਹਿਣ ਦਾ ਮਤਲਬ ਹੈਗਾ ਤੁਸੀਂ ਲੇਟ, ਬਰਾਤ ਸਾਰੀ ਚਲ ਗਈ ਹੈ ਨਾ ਲਾਵਾਂ ਤੇ, ਤੇ ਜਿਹੜਾ ਕੁੜੀ ਵੱਲੋਂ ਮੇਲ ਸੀਗਾ ਸਾਰਾ, ਯਾਨੀ ਕਿ ਮੇਨ ਮੇਨ ਹੀ ਗਏ ਸੀਗੇ ਲਾਵਾਂ ਤੇ, ਤਾਂ ਬਾਕੀ ਜਿੰਨਾ ਮੇਲ ਸੀਗਾ ਸਾਰਾ, ਚਲੋ ਉੱਥੇ ਮੇਲ ਵੀ ਸੁੱਖ ਨਾਲ ਬਹੁਤ ਸੀਗਾ ਸੱਦਿਆ ਨਾ। ਪਹਿਲਾਂ ਵਿਹਾਰ ਹੁੰਦੇ ਆ ਤੇ ਫਿਰ ਸੱਦਣੇ ਹੀ ਪੈਂਦੇ ਹੈਗੇ ਆ, ਸਭ ਕੁਛ ਨਾ ਕਰਨਾ ਹੀ ਪੈਂਦਾ ਹੈਗਾ। ਚਲੋ ਥੋੜਾ ਬਹੁਤਾ ਇਹ ਉੱਤੇ ਨੀਵੇਂ ਹੁੰਦਾ ਹੀ ਹੈ, ਇਹ 'ਚ ਕਿਹੜੀ ਗੱਲ ਹੈਗੀ ਆ।
ਨਹੀਂ, ਇਹ ਥੋੜਾ ਬਹੁਤਾ ਕੀ ਹੋਇਆ ਤਾਂ ਹੋਇਆ ਹੀ ਨਹੀਂ,
ਹਾਂ, ਸਾਰਿਆਂ ਨਾਲ ਹੀ ਹੁੰਦਾ ਹੈਗਾ।
ਸਾਨੂੰ ਤਾਂ ਮਿਲਿਆ ਹੀ ਨਹੀਂ ਕੁਝ।
ਸਾਡੇ ਨਾਲ ਰੋਟੀ ਤਾਂ ਮਿਲੀ ਆ।
ਵਿਆਹਾਂ 'ਚ ਜਾ ਕੇ ਰੋਟੀ ਕੌਣ ਜ਼ਿਆਦਾ ਖਾਂਦਾ ਹੁੰਦਾ ਆ?
ਹਾਂ,
ਬਸ ਆਹੀ ਲੋਕੀ ਖਾਂਦੇ ਹੁੰਦੇ ਟਿੱਕੀਆਂ, ਨੂਡਲ।
ਕੋਈ ਗੱਲ ਨਹੀਂ।
ਸਾਡੇ ਸਰ ਜਦੋਂ ਸਾਡਾ ਵਿਆਹ ਹੋਇਆ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਨਾ, ਤੇ ਉਦੋਂ ਪੈਲਸ ਥੋੜੇ ਸਟੈਂਡਰਡ ਤੇ ਚੱਲਦੇ ਹੁੰਦੇ ਸੀਗੇ, ਤੇ ਹੁਣ ਤਾਂ ਲੋਕੀ ਖਰਚਾ ਹੀ ਬਹੁਤ ਕਰਦੇ ਵਿਆਹਾਂ ਤੇ।
ਹਾਂ ਹਾਂ, ਬਹੁਤ ਬਹੁਤ ਜ਼ਿਆਦਾ।
ਹੁਣ ਤਾਂ ਭਾਂਤ ਭਾਂਤ ਦੀਆਂ ਚੀਜ਼ਾਂ ਮਿਲਦੀਆਂ ਹੁਣ ਤਾਂ।
ਸੱਚੀ ਗੱਲ ਆ, ਬੜਾ ਦੁਨੀਆ ਖਰਚਾ ਕਰਦੀ ਹੈ, ਬੜਾ ਕੁਛ ਬਦਲ ਗਿਆ ਨਾ ਉਹ ਸਾਡੇ ਵਿਆਹ ਤੋਂ ਬਾਅਦ। ਕਿੰਨਾ ਮੈਂ ਨਾ ਚੇਂਜ ਦੇਖ ਲਿਆ ਹੈਗਾ। ਅੱਗੇ ਤਾਂ ਰਿਸ਼ਤੇਦਾਰ ਰਿਸ਼ਤੇ ਕਰਾ ਦਿੰਦੇ ਸੀਗੇ, ਹੁਣ ਤਾਂ ਰਿਸ਼ਤੇ ਹੀ ਨਹੀਂ ਮਿਲਦੇ ਹੈਗੇ ਆ ਲੋਕਾਂ ਨੂੰ।
ਸਹੀ ਗੱਲ।
ਹੈਂ, ਕੁੜੀ ਵਾਲਿਆਂ ਨੂੰ ਕੁੜੀਆਂ ਮੁੰਡੇ ਨਹੀਂ ਮਿਲਦੇ, ਮੁੰਡੇ ਵਾਲਿਆਂ ਨੂੰ ਕੁੜੀਆਂ ਨਹੀਂ ਮਿਲਦੀਆਂ। ਅੱਜ ਕੱਲ੍ਹ ਬਰਾਬਰ ਦਾ ਨਾ ਕੋਈ ਹੈ ਹੀ ਨਹੀਂ ਹੈ ਸਿਸਟਮ। ਸਾਰਿਆਂ ਦੀਆਂ ਡਿਮਾਂਡਾਂ ਬਹੁਤ ਵੱਧ ਗਈਆਂ ਹੋਈਆਂ ਹਰੇਕ ਚੀਜ਼ ਦੇ ਮਗਰ।
ਚਲੋ ਠੀਕ ਆ, ਤੁਹਾਨੂੰ ਆਪਾਂ ਕੰਮ ਨਿਬੇੜ ਕੇ ਤੇ ਫਿਰ ਅਗਲੀ ਅਪਡੇਟ ਦਿੰਦੇ ਆ।
ਹਾਂ।
ਪਤੰਗ ਲੈਣੇ ਤਾਂ ਪਤੰਗ ਲੈਣ ਵੜ ਗਏ ਹੁਣ ਇਹ। ਉਹ ਪਾੜ ਨਾ ਦਿਓ ਯਾਰ, ਪਾੜ ਨਾ ਦਿਓ, ਗਾਂਹ ਹੋ ਜਾ ਇਹਨਾਂ ਨੂੰ।
ਹੋਰ ਦਿਓ ਇਹਨਾਂ। ਨਹੀਂ, ਆਹ ਨਹੀਂ ਲੈਣੇ ਹੈਗੇ, ਆਹ ਹੀ ਲੈਣੇ ਲਿਫਾਫੇ ਵਾਲੇ।
ਆ ਵੀ ਰੱਖ ਦੇ, ਰੱਖ ਦੇ ਵੀ, ਰੱਖ ਦੇ ਪੁੱਤ, ਪਾੜ ਜਾਣੇ ਆ।
ਰੱਖ ਦੋ। ਹਾਂਜੀ ਹਾਂਜੀ। ਸੀਖ ਨਾ ਮਾੜੀ ਹੋਵੇ ਹਨਾ, ਸੀਖ ਦੇਖਦੇ ਆਓ ਕਿਉਂਕਿ ਬੱਚੇ ਹੈਗੇ ਨਾ।
ਮਹਾਰਾਜ ਉਹ ਫੜੀ ਮੈਨੂੰ ਪਤੰਗ ਜਾ ਕੇ ਇਹ ਰੱਖ ਦੇ।
ਨਹੀਂ ਨਹੀਂ, ਚਲੋ ਇੰਡੀਆ ਵਾਲਿਆਂ ਨੇ ਲੈ ਲੂਗਾ ਚਾੜ।
ਹਾਂ ਦੇ ਦੇ ਯਾਰ, ਵੀਹ ਕੁ ਪਤੰਗ ਦੇ ਦੇ। ਕਿੰਨੇ ਦਾ ਇਹ? ਦੇ ਦੇ, ਵੀਹ ਕੁ ਪਤੰਗ ਦੇ ਦੇ।
ਆ ਟਾਈਗਰ ਵਾਲਾ ਲੈ ਦਿੱਤਾ। ਆ ਆ ਫੜ ਦੋ, ਆ ਇਹਦੇ ਪਾ ਦੋ। ਹਾਂ ਦੇ, ਹਾਂ, ਇਹਦੇ ਵਿੱਚੋਂ ਕੱਢ ਦੋ ਥੋੜੇ ਜਿਹੇ। ਚਲੋ, ਇਹਨਾਂ ਨੂੰ ਕਿਹੜਾ ਚਾੜਨੇ ਆਉਂਦੇ ਆ, ਪਾੜਨੇ ਹੀ ਆ ਨਹੀਂ।
ਮੈਂ ਤਾਂ ਫਟ ਗਈ। ਮੈਂ ਡੋਰ ਚਾਹੀਦੀ।
ਵੀਹ ਕਰਦੇ ਯਾਰ। ਇਹ ਸਾਡੇ ਦੂਸਰੀ ਤੇ ਦੂਜੀ ਸਾਈਡ ਆ, ਜਿਹਨੂੰ ਸਿਨੇਮਾ ਚੌਂਕ ਕਹਿੰਦੇ ਆ। ਇੱਥੇ ਪੁਰਾਣਾ ਸਿਨੇਮਾ ਹੁੰਦਾ ਸੀ ਇੱਕ, ਜਿੱਥੇ ਸਾਡੇ ਡੈਡੀ ਹੁਣਾਂ ਨੇ ਵੀ ਫਿਲਮ ਦੇਖੀ ਆ ਤੇ ਆਪਾਂ ਵੀ ਛੋਟੇ ਹੁੰਦੇ ਦੇਖੀ। ਛੋਟੇ ਹੁੰਦੇ ਸਾਨੂੰ ਸਕੂਲੇ ਸਕੂਲੋਂ ਲੈ ਕੇ ਜਾਂਦੇ ਹੁੰਦੇ ਸੀ, ਫਿਲਮ ਦਿਖਾਈ ਸੀ ਸਾਨੂੰ ਆਪਣੇ ਬੱਚੇ ਮਨ ਕੇ ਸੱਚੇ।
ਹੂੰ ਹੂੰ ਹੂੰ
ਪਹਿਲੀ ਵਾਰੀ ਸਾਨੂੰ ਫਿਲਮ ਦਿਖਾਉਣ ਲੈ ਕੇ ਆਏ ਸੀਗੇ। ਤੁਹਾਡੇ ਲੈ ਕੇ ਜਾਂਦੇ ਹੁੰਦੇ ਸਕੂਲ ਵਾਲੇ?
ਨਾ ਜੀ, ਸਾਡੇ ਸਕੂਲ, ਮੈਂ ਉਹੀ ਤਾਂ ਕਹਿੰਦੇ ਹੀ ਹੈਗੇ ਆ, ਸਕੂਲ ਵਾਲੇ ਚੰਗੇ ਜਿਹੜੇ ਫਿਲਮਾਂ ਵੀ ਲੈ ਕੇ ਦਿਖਾਉਂਦੇ ਆ ਨਾ। ਸਾਡੇ ਅਸੀਂ ਪ੍ਰਾਇਮਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ, ਸਾਡੇ ਨਹੀਂ ਇੱਦਾਂ ਦਾ ਹੈਗਾ।
ਹਾਂ, ਆਪਾਂ ਲਏ ਸੀ ਕੜੀ ਚਾਵਲ ਖਾਣ ਨੂੰ ਜੀ। ਦੇਖੋ, ਬੜੇ ਟੇਸਟੀ ਆ। ਮੈਡਮ ਹੁਣਾਂ ਨੇ ਖਾਧੇ ਮਿਰਚਾਂ ਵਾਲੇ ਤੇ ਹੁਣ ਸੀਸੀ ਕਰਦੇ ਫਿਰਦੇ ਆ।
ਮੈਂ ਤਾਂ ਘਰੇ ਜਾ ਕੇ ਰੋਟੀ ਖਾਵਾਂਗੀ।
ਦੱਸਿਓ ਕਿਹਨੂੰ ਕਿਹਨੂੰ ਕੜੀ ਚੌਲ ਪਸੰਦ ਆ। ਹੁਣ ਤੇ ਮਰਾਜ ਰੋਟੀ ਖਾਂਦਾ ਆ। ਮਰਾਜ ਨੇ ਕੱਲ੍ਹ ਦੀ ਰੋਟੀ ਨਹੀਂ ਖਾਧੀ ਸੀ, ਇਹਦਾ ਮੂੰਹ ਪੱਕਿਆ ਸੀ ਅੰਦਰੋਂ ਨਾ, ਬੁੱਲ ਤੇ ਛਾਲਾ ਜਿਹਾ ਪਿਆ ਸੀ। ਹੁਣ ਗ੍ਰੈਸਲਿਨ ਲਾਈ ਆ ਤੇ ਖਾ ਕੇ ਤੇ ਹੁਣ ਰੋਟੀ ਖਾਧੀ ਇੱਕ ਅੱਧੀ ਇਹਨਾਂ। ਮੈਡਮ ਜੀ ਹੁਣੇ ਲੱਗੇ ਰੋਟੀ ਖਾਣ, ਦਹੀਂ ਨਾਲ ਬਰੋਕਲੀ ਵਾਲੀ ਰੋਟੀ।
ਸਵਾਦ ਹੀ
ਸਵਾਦ ਸੀਗੀ।
ਕੁਛ ਬੋਲੇ ਬੋਲੇ ਹੀ ਨਹੀਂ ਕੁਛ।
ਕਹਿੰਦੇ ਸਵਾਦ ਸੀਗੀ।
ਇਹ ਮਰਾਜ ਕੀ ਇਹ ਅਭੀ ਦਾ ਸੋਹਣੇ, ਇਹ ਤੇਰਾ ਥੱਲੇ ਪਜਾਮਾ। ਮਰਾਜ ਵਾਸਤੇ ਅੱਜ ਆਪਾਂ ਲਿਆਂਦੇ ਸੀਗਾ ਪਜਾਮਾ ਇੱਕ ਤੇ ਅਭੀ ਵਾਸਤੇ ਵੀ ਪਜਾਮਾ ਇੱਕ ਤੇ ਰਾਮ ਰਾਜੂ ਦਾ। ਇਹ ਹੁਣ ਪਾ ਕੇ ਤੁਹਾਨੂੰ ਦਿਖਾਉਂਦੇ ਆ, ਆਇਆ ਫਿੱਟੇ ਤੇ ਕਿ ਨਹੀਂ। ਲਓ ਜੀ, ਮਰਾਜ ਦੀ ਤਾਂ ਨਿਕਲ ਗਈ ਟੌਰ। ਮਰਾਜ ਦੇ ਪਜਾਮਾ ਆਇਆ ਫਿੱਟ, ਘੈਂਟ ਆ ਨਾ ਮਰਾਜ? ਬੜੀਆ ਨਾ?
ਹੂੰ, ਠੀਕ ਆ।
ਚਲੋ ਠੀਕ ਆ। ਅਭੀ ਵਾਸਤੇ ਵੀ ਲਿਆਂਦਾ ਆ ਟਰੈਕ ਸੂਟ ਜਿਹਾ ਲਿਆਂਦਾ ਅਭੀ ਵਾਸਤੇ ਵੀ, ਉਹ ਵੀ ਆਉਂਦਾ ਤੇ ਪਾ ਕੇ ਦਿਖਾਉਂਦੇ ਤੁਹਾਡੇ। ਔਰ ਨਿਕਲ ਗਈ, ਇਹਦੇ ਵੀ ਫਿਟਮ ਫਿੱਟ ਆਇਆ ਇਹਦੇ। ਕਿਉਂ?
ਹੂੰ, ਬਹੁਤ ਸੋਹਣਾ ਆਇਆ ਨਾ ਦੋਨਾਂ ਦੀ ਫਿਟਿੰਗ ਸੋਹਣੀ ਆਈ ਹੈ।
ਕਲਰ ਵੀ ਸੋਹਣਾ ਹੈ।
ਆ ਵੀ ਸੋਹਣਾ ਹੈ ਨਾ। ਹੂੰ।
ਐਂ ਕਰ ਦੋ।
ਤੇ ਐ
ਹੁਣ ਮੈਡਮ ਹੋਣੇ ਹੋ ਗਏ ਸ਼ੁਰੂ ਤੇ ਕੱਪੜੇ ਚੇਂਜ ਕਰ ਲੈਣੇ ਸੀ ਅੱਜ, ਇੱਦਾਂ ਹੀ ਕਰਨਾ ਸਭ ਕੁਝ।
ਅੱਜ ਮੈਂ ਕਿਹਾ ਏਦਾਂ ਹੀ ਸਹੀ ਹੈ, ਇਹ ਤੇ ਪਿਆ ਹੋਇਆ ਨਾ।
ਗੱਡੀ ਕਰਨ ਲੱਗੇ ਮਰਾਜ ਹੁਣਾਂ ਦੀ ਅੰਦਰ।
ਅੰਦਰੋਂ ਕੱਢ ਲੈਂਦੇ, ਚਲਾਉਂਦੇ ਹੈ ਨਹੀਂਗੇ। ਇੱਥੇ ਉਹਦੇ ਪਈ ਰਹਿੰਦੀ ਆ ਘੱਟੇ ਨਾ ਭਰਨ ਨੂੰ।
ਹੂੰ
ਬਸ ਮਾੜਾ ਜਿਹਾ ਚਲਾ ਕੇ ਖੜੀ ਕਰ ਦਿੰਦੇ ਆ। ਮੈਂ ਇਹਨੂੰ ਅੰਦਰ ਕਰਾਂ ਬਸ ਮੈਂ ਇਹਨੂੰ ਕਰਕੇ ਖਰਾਬ।
ਖਲਾਰਾ ਵੀ ਇਦਾਂ ਹੀ ਪਿਆ ਆ। ਰਿਮੋਟ ਨਾ ਕਰ ਲੈਣੀ ਸੀ ਅੰਦਰ, ਇਦਾਂ ਕਿੱਦਾਂ ਲੈ ਕੇ ਜਾਉਂਗੇ? ਜਾਂ ਵਿੱਚ ਬਹਿ ਕੇ ਚੱਲ ਜਾਓ, ਵਿੱਚ ਬਹਿ ਕੇ ਚੱਲ ਜਾਓ।
ਰਿਮੋਟ ਪਤਾ ਨਹੀਂ ਕਿੱਥੇ ਰਹਿਣਾ, ਇਹ ਕਿਹੜਾ ਫੇਰ ਵੀ ਨੀ ਮੈਂ ਚਲਾਈ ਹੈ ਨਾ। ਰਬੜਾਂ ਸਾਰੀਆਂ ਇੱਥੇ ਖਿਲਾਰੀਆਂ ਸੀਗੀਆਂ, ਹੁਣ ਸਾਰੀਆਂ ਇਕੱਠੀਆਂ ਕਰਕੇ ਰੱਖੀਆਂ।
ਤੁਹਾਡੀ ਡਿਊਟੀ ਆ।
ਨਹੀਂ, ਖਿਲਾਰਨ ਦੀ ਥੋੜੀ ਮੇਰੀ ਡਿਊਟੀ ਆ।
ਖਿਲਾਰ ਦੀ ਆ ਆ ਵੀ ਹੁਣਾਂ ਦੀ ਡਿਊਟੀ ਆ ਉਹ।
ਖਿਲਾਰੀਆਂ ਕਹਿੰਨਾ ਇਹ। ਹੈਂ, ਦੱਸ, ਸਾਰੀਆਂ ਖਿਲਾਰ ਦਿੱਤੀਆਂ ਰਬੜਾਂ। ਸਵੇਰ ਨੂੰ ਫਿਰ ਨਵੀਆਂ ਨਵੀਆਂ ਰਬੜਾਂ। ਠੰਡ ਹੋ ਗਈ ਹੈ ਨਾ ਹੁਣ।
ਹੂੰ। ਮੈਡਮ ਹੁਣ ਧੂਫ ਬੱਤੀ ਕਰਦੇ ਆ ਤੇ ਮੈਂ ਤਾਂ ਇਹਨਾਂ ਨੂੰ ਆਵਾਜ਼ ਮਾਰੀ ਸੀ। ਮੈਂ ਨਾ ਬਿਸਕੁਟ ਲੈ ਕੇ ਆਇਆ ਆਟੇ ਦੇ, ਦੇਸੀ ਘਿਓ ਵਾਲੇ।
ਇਹ ਵਾਸਤੇ ਨਾ ਕੁਛ ਲੈ ਕੇ ਆਇਆ ਮੈਂ। ਤੁਸੀਂ ਬੜੇ ਬੜੇ ਪਹਿਲਾਂ ਇੱਕ ਡਿਮਾਂਡ ਪਾਈ ਸੀ ਮੈਨੂੰ, ਕਹਿੰਦੀ ਚਾਹ ਨਾਲ ਮੈਂ ਇਹ ਚੀਜ਼ ਖਾਣੀ ਆ।
ਚਾਹ ਉਹ ਸੀਰਨੀ ਮਟਰੀ ਮਟਰੀ ਮੱਠੀਆਂ ਬਿਸਕਿਟ।
ਗੈਸ ਕਰੋ ਕੀ ਆ?
ਅੱਛਾ, ਇਹ ਤਾਂ ਬਹੁਤ ਅੱਛਾ ਬਿਸਕਿਟ।
ਦੇਸੀ ਘਿਓ ਵਾਲੇ। ਆ ਕੇ ਦੱਸੋ ਕਿੱਦਾਂ ਦਾ। ਮੈਂ ਵੀ ਲੈ ਆਇਆ, ਮੇਰੀ ਨਿਗਾਹ ਪਈ ਤੇ ਮੈਂ ਲੈ ਆਇਆ।
ਹੂੰ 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 ਵਿੱਚ ਸੂਜੀ ਵਾਲੇ ਲੱਗਦੇ ਆ ਨਾ ਇਹ ਸੂਜੀ।
ਲੱਗਦੇ ਤਾਂ ਵਧੀਆ ਨਾ। ਹਮ, ਦੇਸੀ ਘਿਓ ਵਾਲੇ ਆ, ਦਿਖਾ ਕੇ ਦੇਖ, ਦੇਸੀ ਘਿਓ ਹੁੰਦਾ ਹੈਂ।
ਹੂੰ, ਕਰੰਚੀ ਆ।
ਵਧੀਆ, ਚਲੋ ਸ਼ਾਬਾਸ਼, ਸਵੇਰੇ ਖਾਵਾਂਗੇ ਚਾਹ ਨਾਲ।
ਹੂੰ ਹੂੰ ਵੀਹ ਰੁਪਈਏ ਤਾਂ ਘਰ ਦੇ ਹੀ ਆ।
ਤੁਸੀਂ ਕਰੀ ਜਾਂਦੇ ਆ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਤੇਲ ਕਾਹਲੀ ਰੱਖਿਆ ਉੱਥੇ?
ਆ ਵੀ ਮਗਰ ਪਿਆ ਹੈਗਾ, ਕੁੜੀਆਂ ਦੋ ਬਣਾ ਕੇ ਮੈਨੂੰ, ਕੁੜੀਆਂ ਦੋ ਬਣਾ ਕੇ ਤਾਂ।
ਲੈ ਦੱਸ, ਅੱਧੀ ਰਾਤ ਨੂੰ ਪੂੜੀਆਂ।
ਤੇ ਫਿਰ ਹੁਣ ਮੈਂ ਕੀ ਕਰਾਂ, ਨਿਆਣੇ ਆ, ਨਿਆਣਿਆਂ ਦੀਆਂ ਡਿਮਾਂਡਾਂ ਕਰਨੀਆਂ ਪੈਂਦੀਆਂ।
ਮੈਂ ਤਾਂ ਉਦੋਂ ਰੋਟੀ ਉਡੀਕੀ ਜਾਂਦਾ, ਮੈਂ ਰੋਟੀ ਆ ਗਈ, ਰੋਟੀ ਆ ਗਈ, ਲੈ ਤਾਂ ਇੱਥੇ ਤਾਂ ਪੂੜੀਆਂ ਨਿਕਲਦੀਆਂ।
ਉਹ ਹਟਦਾ ਹੀ ਨਹੀਂ ਪਿਆ ਹੈਗਾ, ਬਸ ਉਹਨਾਂ ਜੋਗੀ ਆ ਮੈਂ, ਬਸ
ਵਾਓ, ਪੂੜੀਆਂ ਬੜੀਆਂ ਫੁੱਲੀਆਂ ਨੇ ਉਹਨੂੰ।
ਉਹਨਾਂ ਜੋਗੀ ਬਣਾਣੀ ਆ ਮੈਂ। ਰਾਤ ਦੇ ਉਹ ਦੋ ਹੀ ਜਣੇ ਕਹਿਣ ਦੇ ਸਾਨੂੰ ਪੂੜੀਆਂ ਬਣਾ ਕੇ ਦਿਓ।
भैया जी अब इतना भैया जी अब इतना आटा गूंदा है तो हमारे लिए भी पूड़ियाँ बना दीजिए।
ਮੈਂ ਕਿਹਾ ਨਹੀਂ ਨਹੀਂ, ਤੁਹਾਨੂੰ ਨੀ ਦੇਣੀ ਹੈਗੀ, ਤੁਹਾਨੂੰ ਸਵੇਰ ਨੂੰ ਚਣੇ ਬਣਾਉਂਗੀ ਨਾਲੇ।
भैया जी इतना आटा कहाँ लेकर जाओगे आप, हमें भी पूड़ियाँ बना दीजिए, इतना खर्चा तो आपने कर लिया है,
ਨਹੀਂ ਨਹੀਂ, ਇਹ ਤਾਂ ਮੈਂ ਨਹੀਂ, ਆਪਾਂ ਬਸ
हम पर हम पर भी थोड़ा सा खर्चा कर लो।
ਤੁਹਾਨੂੰ ਨਹੀਂ ਦੇਣੀ ਹੈਗੀ, ਨਿਆਣਿਆਂ ਵਾਸਤੇ ਹੀ ਆ। ਕੋਈ ਨਹੀਂ, ਪਹਿਲਾਂ ਨਿਆਣਿਆਂ ਨੂੰ ਖਿਲਾਉਂਦੇ, ਬਾਅਦ ਚ ਦੇਖਦੇ ਆ। ਤੁਸੀਂ ਰੋਟੀ ਖਾਓ। ਉਦਾਂ ਦੇ ਨਹੀਂ, ਦੋ ਦਾ ਰਲਣ, ਇੱਕ ਹੀ ਰਲਣ। ਨਿਆਣਿਆਂ ਦੀ ਕਿਸੇ ਵੇਲੇ ਨਾ ਜਿੱਦ ਕੀ ਕਰੀਏ, ਪਕਾਉਣੀ ਪੈਂਦੀ ਹੈਗੀ ਆ, ਹੋਰ ਕੀ ਆ, ਮੰਨਦੇ ਨਹੀਂ ਆ ਬੱਚੇ। ਮੈਂ ਚੱਲ ਉਹਨਾਂ ਜੋਗੀ ਬਣਾ ਲੈਂਦੀ ਆ,
ਚਲੋ ਬਣਾਓ ਫੇਰ ਖਾਂਦੇ ਆ।
ਬੱਚਿਆਂ ਨੂੰ ਬਸ ਦਵੋ। ਚਲੋ ਆ ਲਓ ਤੁਹਾਡੇ ਲਈ ਯਮੀ ਯਮੀ ਮੇਰੀ ਅਭੀ ਦੀ ਫਰਮਾਇਸ਼ ਤੇ ਪੂੜੀਆਂ। ਚਲੋ ਖਾਓ। ਇਹਦੇ ਮਾੜੀ ਜਿਹੀ।
ਲੋ ਜੀ, ਮੈਡਮ ਹੁਣ ਸਾਨੂੰ ਵੀ ਰੋਟੀ ਪਾਤੀ ਆ, ਮਤਲਬ ਕਿ ਪੂੜੀਆਂ ਪਾਤੀਆਂ ਖਾਣ ਨੂੰ, ਤੇ ਆਪਾਂ ਖਾਂਦੇ ਆ ਤੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਆ। ਉਮੀਦ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਇਹ ਵੀ ਬਲੌਗ ਸਾਡਾ ਪਸੰਦ ਆਇਆ ਹੋਊਗਾ, ਤੇ ਤੁਸੀਂ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮੇਰੇ ਵੱਲੋਂ ਤੇ ਅਮਰਜੀਤ ਕੌਰ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਲਾਸਟ ਵਾਰੀ ਪੂੜੀ ਦੇਖ ਲਓ ਜਾਂਦੀ ਜਾਂਦੀ, ਭੁੱਲਦੀ ਭੁੱਲਦੀ ਦੇਖ ਲਓ। ਭੁੱਲ ਜਾ, ਬਲੌਗ ਐਂਡ ਕਰਨਾ ਆ। ਭੁੱਲ ਗਏ, ਭੁੱਲ ਗਏ, ਭੁੱਲ ਗਏ।
ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ ਸਰ।